ਜਿਲੰਦਰ ਸਿਵਲ ਹਸਪਤਾਲ ਦੇ ਵਿੱਚ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਉਹਨਾਂ ਦੇ ਨਾਲ ਸੈਂਟਰ ਹਲਕੇ ਤੋਂ ਐਮ ਐਲ ਏ ਰਮਨ ਅਰੋੜਾ ਜੀ ਡੀ ਸੀ ਹਿਮਾਜੋ ਅਗਰ왈 ਜੀ ਵੱਲੋਂ ਮੀਟਿੰਗ ਕੀਤੀ ਗਈ ਸਿਵਲ ਹਸਪਤਾਲ ਦਾ ਦੌਰਾ ਵੀ ਕੀਤਾ ਗਿਆ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ ਜਿਨ੍ਹਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇਗਾ ਜਿਸ ਤਰ੍ਹਾਂ ਕਿ ਆਪਰੇਸ਼ਨ ਥੀਟਰ ਹੋਰ ਵਧਾਏ ਜਾਣਗੇ ਵੀਰ ਚੇ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ ਐਮਰਜੈਂਸੀ ਵਾਰਡ ਵਧਾਏ ਜਾਣਗੇ ਅਤੇ ਹੋਰ ਵੀ ਬਹੁਤ ਸਾਰੀਆਂ ਕਮੀਆਂ ਪੇਸ਼ਿਆਂ ਨੂੰ ਜਲ ਤੋਂ ਜਲ ਦੂਰ ਕੀਤਾ ਜਾਵੇਗਾ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਪੱਤਰਕਾਰ ਲਾਪਰੀ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ ਮੈਂ ਜਲੰਧਰ ਵਾਸੀਆਂ ਨੂੰ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਤੁਹਾਡੇ ਜਿਹੜੇ ਡੈਪਟੀ ਕਮਿਸ਼ਨਰ ਸਾਹਿਬ ਹੈਗੇ ਉਹ ਆਪ ਹੀ ਡਾਕਟਰ ਹੈਗੇ ਔਰ ਇਹ ਜਿੰਨਾ ਇਹ ਇੰਟਰਸਟ ਲੈ ਰਹੇ ਆ ਔਰ ਐਮ ਐਲ اے ਸਾਹਿਬ ਹੈਗੇ अरोड़ा ਸਾਹਿਬ ਇਹ ਮੈਨੂੰ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲੇ ਇਹਨਾਂ ਨੇ ਵੀ ਕਿਹਾ ਜੀ ਕਿ ਆਪਾਂ ਸਿਵਲ ਹਸਪੀਟਲ ਹੀ ਕਰਨਾ ਸਾਡੇ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸੀਐਮ ਭਗਵੰਤ ਮਾਨ ਜੀ ਉਹਨਾਂ ਦੇ ਗਾਈਡੈਂਸ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਸਿਵਲ ਹਸਪੀਟਲ ਦਾ ਜਿਹੜਾ ਜੋ ਮੈਕੀ ਸੀ ਚੁੱਕੋ ਉਦੇ ਅਨੇਡਰ ਸਿਵਲ ਹਸਪੀਟਲ ਆਲਮੋਸਟ ਕੰਪਲੀਸ਼ਨ ਤੇ ਹੈ ਹੁਣ ਜਲੰਧਰ ਦੀ ਵਾਰੀ ਹੈ ਜਲੰਧਰ ਚ ਕੰਮ ਚਾਲੂ ਹੋ ਗਿਆ ਪਰ ਉਹਨਾਂ ਸੀ ਸਪੀਡ ਅਪ ਕਰਾ ਕੇ ਤੇ ਇੱਕ ਤੀਜਾ ਅਮਰitsar ਹੈ ਜਿਹੜੇ ਪਹਿਲਾਂ ਇਹ ਤਿੰਨ ਕਰਦੇ ਆ ਜਿਹੜਾ ਜਲੰਧਰ ਦਾ ਸਿਵਲ ਹਸਪੀਟਲ ਹੈ ਸਾਰਾ ਇਹਦੇ ਚ ਅਸੀਂ ਸਿਵਲ ਦਾ ਕੰਮ ਕਰਾਂਗੇ ਸੀਵਰੇਜ ਨਵਾਂ ਪਵੇਗਾ ਸਾਰੇ ਬਾਥਰੂਮ ਨਵੇਂ ਬਣਨਗੇ ਅ ਅਮਰਜੈਂਸੀ ਵਾਰਡ ਵੱਡੀ ਹੋਏਗੀ ਅ ਜਿੱਥੇ-ਜਿੱਥੇ ਲੋਡ ਮਤਲਬ ਸਾਰੀ ਪੇਂਟਿੰਗ ਅੰਦਰ ਉਹ 5 ਸਾਰੀਆਂ ਦੁਵਾਰਾਂ ਤੇ 5 ਫੁੱਟ ਤੱਕ ਅਸੀਂ ਟਾਈਲ ਲਗਾਵਾਂਗੇ ਫਰਸ਼ ਚੇਂਜ ਇਹਦਾ ਹੋ ਗਿਆ ਜਿਹੜਾ ਸਿਵਲ ਸਾਈਡ ਬਾਕੀ ਮੈਡੀਕਲ ਸੁਪਰੀਟੈਂਡੈਂਟ ਤੇ ਸਿਵਲ ਸਰਜਨ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੇ ਆਪਰੇਸ਼ਨ ਥੀਟਰ ਲੋੜ ਹੈ ਚਾਰ ਨਵੇਂ ਆਪਰੇਸ਼ਨ ਥੀਟਰ ਆਉਣਗੇ ਔਰ ਨਾਲ ਜਿੰਨਾ ਇਕੁਪਮੈਂਟ ਹਸਪੀਟਲ ਨੂੰ ਚਾਹੀਦਾ ਕੁਛ ਇਹਨਾਂ ਕੋਲ ਫੰਡਸ ਪਏ ਆ ਬਾਕੀ ਮੇਰੀ ਜ਼ਿੰਮੇਵਾਰੀ ਹੈ ਜਿਹੜੀ ਕਿ ਉਹਨਾਂ ਨੂੰ ਅਰੇਂਜ ਕਰਨਾ ਔਰ ਇਹ ਬਿਲਕੁਲ ਤੁਸੀਂ ਦੇਖੋਗੇ ਹੋ ਜਿੰਨਾ ਵੀ ਟਾਈਮ ਲੱਗੇਗਾ 6 ਮਹੀਨੇ ਲੱਗਣ 8 ਮਹੀਨੇ ਲੱਗਣ ਸਾਲ ਤੇ ਕਿਸੇ ਵੀ ਪ੍ਰਾਈਵੇਟ ਹਸਪੀਟਲ ਦੇ ਮੁਕਾਬਲੇ ਦਾ ਅਸੀਂ ਜਲੰਧਰ ਦਾ ਸਿਵਲ ਹਸਪੀਟਲ ਬਣਾਵਾਂਗੇ ਜੀ ਸਰ ਸਰ ਜਲੰਧਰ ਦੀ ਗੱਲ ਕਰੀਏ ਇੱਕ ਪਰਚੀ ਦੇ ਨਾਲ ਫੋਨ ਨੰਬਰ ਜ਼ਰੂਰੀ ਕਰ ਦਿੱਤਾ ਉਸਦੇ ਨਾਲ ਜਿਹੜੇ ਗਰੀਬ ਲੋਕ ਆਉਂਦੇ ਹੈ ਕਈਆਂ ਕੋ ਫੋਨ ਨਹੀਂ ਹੁੰਦਾ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਉਸ ਨੂੰ ਕਿਸ ਤਰ੍ਹਾਂ ਕਰੋਗੇ ਇਹ ਪਰਚੀ ਮਤਲਬ ਸਿਵਲ ਹਸਪਤਲ ਸਿਵਲੋਂ ਕੋਲ ਦੇ ਕੋ ਫੋਨ ਅੱਜ ਕੱਲ ਕਿਸੇ ਦੇ ਘਰ ਦਾ ਹੁੰਦਾ ਹੈ ਕਿਸੇ ਦੇ ਦੋਸਤ ਦਾ ਹੁੰਦਾ ਕਿਸੇ ਇਹ ਫੋਨ ਫੋਨ ਨੰਬਰ ਦਾ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ ਮਤਲਬ ਕਿਸੇ ਦਾ ਦੇ ਦੇਣ ਜਿਹੜਾ ਉਹਦੇ ਤੱਕ ਸਨੇਹਾ ਪਹੁੰਚ ਸਕੇ ਇਹ ਕੋਈ ਖਾਸ ਗੱਲ ਨਹੀਂ ਦੇਖੋ ਇਹਦੇ ਵਿੱਚ ਸਿਵਲ ਹਸਪੀਟਲ ਨੂੰ ਵੀ ਹੈਲਪ ਹੁੰਦੀ ਆ ਰਿਕਾਰਡ ਰੱਖਣ ਦਾ ਕੱਲ ਉਹਦੀ ਕੋਈ ਰਿਪੋਰਟ ਆਂਦੀ ਆ ਉਹਨੂੰ ਦੱਸਣਾ ਕੁਝ ਦੱਸਣਾ ਉਹ ਕਿੱਥੇ ਲੱਭਣਗੇ ਅੱਜ ਕੱਲ ਸਾਰਾ ਕੁਝ ਫੋਨ ਨਾਲ ਚੱਲਦਾ ਪਰ ਜ਼ਿਆਦਾਤਰ ਲੋਕ ਹਿੱਤੇ ਤੁਸੀਂ ਜਾ ਕੇ ਦੇਖੋ ਖੰਜਲ ਖਵਾਰ ਹੁੰਦੇ ਜਿਨ੍ਹਾਂ ਕੋ ਫੋਨ ਨੰਬਰ ਨਹੀਂ ਹੁੰਦੇ ਕੋਈ ਨਹੀਂ ਜੀ ਚਲੋ ਉਹਦਾ ਕੋਈ ਲੱਭ ਲੈਂਦੇ ਆ ਮੈਂ ਸਰ ਦਵਾਈਆਂ ਵੀ ਜਿਹੜੀਆਂ ਦਵਾਈਆਂ ਵੀ ਜਿਹੜੀਆਂ 25 ਤੇ ਪੂਰੀਆਂ ਨਹੀਂ ਮਿਲਦੀਆਂ ਚਵਲ ਹਸਪਤਲ ਤੋਂ ਦੇਖੋ ਜਿਹੜੀਆਂ ਜਿਹੜੀਆਂ ਦਵਾਈਆਂ ਆਉਂਦੀ ਹੈ ਸਿਵਲ ਸਰਜਨ ਸਾਹਿਬ ਮੇਰੇ ਨਾਲ ਇਤفاق ਕਰਨਗੇ ਇੱਕ ਇਹ ਦੇਖੋ ਦਵਾਈਆਂ ਗਵਰਨਮੈਂਟ ਵੱਲੋਂ ਸਪੈਸੀਫਿਕ ਦਿੱਤੀਆਂ ਜਾਂਦੀਆਂ ਕਿ ਇਹ ਜਿਹੜੀਆਂ ਦਵਾਈਆਂ ਹੈਗੀਆਂ ਇਹ ਅਵੇਲੇਬਲ ਹੋਣਗੀਆਂ ਸਾਰੇ ਸਿਵਲ ਹਸਪਤਲਾਂ ਦੇ ਅੱਜ ਦੇ ਦੋ ਬੰਦਿਆਂ ਨੂੰ ਸਿਵਲ ਹਸਪਤਲ ਤੋਂ ਬਾਹਰ ਸਾਢੇ 3 ਕਿਹਾ ਸੀ ਬਾਅਦ ਚੋਂ ਉਹਨਾਂ ਦੀ ਦਿਮੋਰੀਆ ਕੋਲ ਤੇ ਹੋ ਗਈ ਸੀ ਇੱਕ ਇਹਨਾਂ ਨਹੀਂ ਆ ਰਹੇ ਦੇਖੋ ਆਪਾਂ ਪਰਟਿਕੂਲਰ ਕੇਸ ਨਹੀਂ ਡਿਸਕਸ ਕਰ ਰਹੇ ਆਪਾਂ ਓਵਰ ਓਵਰਆਲ ਸਿਵਲ ਓਵਰਆਲ ਦੀ ਗੱਲ ਕਰ ਰਹੇ ਹਾਂ ਡਵੈਲਪਮੈਂਟ ਡਿਸਕਸ ਕਰ ਰਹੇ ਆ ਮੈਂ ਇਹ ਕਹਿ ਰਿਹਾ ਕਿ ਜਿਹੜੀ ਇਹ ਦਵਾਈਆਂ ਤੁਸੀਂ ਦਵਾਈਆਂ ਦੀ ਗੱਲ ਕਰਦੇ ਸ ਇੱਕ ਪਾਰਟिकुलर ਲਿਸਟ ਹੁੰਦੀ ਹੈ ਸਰਕਾਰ ਦਵਾਈਆਂ ਦੀ ਕਿ ਇਹ ਦਵਾਈਆਂ ਕਿਸ ਹਸਪਤਾਲ ਕਿ ਮਿਲਦੀਆਂ ਹਨ ਔਰ ਉਹ ਹੁਣ ਉਹ ਦਵਾਈਆਂ ਇੱਧਰ ਉੱਧਰ ਨਹੀਂ ਹੋ ਸਕਦੀਆਂ ਜਿਹੜਾ ਜਿਹੜਾ ਉਹਨਾਂ ਨੇ ਬ੍ਰਾਂਡ ਕਰਤਾ ਜਿਹਦਾ ਉਹਨਾਂ ਨੇ ਟੈਂਡਰ ਦੇਤਾ ਉਹ ਕਿਸੇ ਵੱਲੇ ਕਿਸੇ ਦਵਾਈ ਚ ਸ਼ਾਰਟੇਜ ਹੋ ਜਾਂਦੀ ਅਬ ਕੋਸ਼ਿਸ਼ ਇਹ ਹੀ ਹੁੰਦੀ ਕਿ ਹਰ ਦਵਾਈ ਹਰ ਵੱਲੇ ਮਿਲੇ ਸਰੀ ਕੋ ਚੀਜ਼ ਹੈ ਕਿ ਆਫ ਕਾਸਟ ਮਿਲ ਜੇ ਸਰ ਇਹਦੇ ਬੇਸਾਰਾ ਮਰੀਜ਼ ਹੁੰਦੇ ਨੇ ਸਿਵਲ ਸਰ ਠੀਕ ਹੋ ਜਾਂਦੇ ਨੇ ਸਰ ਉਹਨਾਂ ਦਾ ਕੋਈ ਅਲਟਰਨੇਟਿਵ ਸੋਚਿਆ ਜਾਵੇ ਤਾਂ ਕਿ ਇਹਦੇ ਦੋ ਦੋ ਚਾਰ ਚੰਨ ਮਹੀਨੇ ਸਿਸ਼ੇ ਵਿੱਚ ਮਿਲ ਤੱਕ ਪਈ ਰਹਿੰਦੇ ਯਾਰ ਤਾਂ ਕਿ ਅਦਰ ਪੇਸ਼ੈਂਟ ਵੀ ਖਰਾਬ ਹੁੰਦੇ ਆ ਉਹ ਵੀ ਖਰਾਬ ਹੁੰਦੇ ਆ ਕਿ ਆਪਾਂ ਇੰਨਾ ਬਜਟ ਤਾਂ ਲਗਾ ਰਹੇ ਆ ਕਿਉਂ ਨਾ ਉਸੇ ਕੋਈ ਸਿਸਟਮ ਬਣਾ ਸਕਦੇ ਆ ਭਾਵੇਂ ਉਹਨਾਂ ਨੂੰ ਠੀਕ ਹੋ ਕੇ ਬਾਅਦ ਕਿੱਥੇ ਸ਼ਿਫਟ ਕੀਤਾ ਜਾਵੇ ਤਾਂ ਕਿ ਉਹ ਵੀ ਠੀਕ ਰਹਿੰਦੇ ਹਸਪਤਾਲ ਦੇ ਸਹਾਰੇ ਨਹੀਂ ਰਹਿੰਦੇ ਸਰ ਇਹਦੇ ਵਿੱਚ ਨਾ ਸਰ ਨੇ ਐਂਡ ਐਮਐਲਏ ਸਾਹਿਬ ਨਾਲ ਡਿਸਕਸ਼ਨ ਕੀਤੀ ਡੀਐਸਐਸ ਤੋਂ ਗੱਲ ਸੀ ਰੋਡਲ ਅਫਸਰ ਲਗਾਤਾ ਸ ਉਹ ਸਰਕਾਰ ਦੇ ਵੱਲੋਂ ਹੀ ਅਸੀਂ ਡੀਐਸਐਸਓ ਦੇ ਰਾਹੀਂ ਉਹਦੀ ਦੇਖਭਾਲ ਕਰਾਂਗੇ ਸਰ ਇੱਕ ਜਗਾ ਜਗਾ ਤੇ ਲਿਖ ਕੇ ਲਗਾਇਆ ਗਿਆ ਹੈ ਕਿ ਇੱਥੇ ਫੋਟੋ ਖਿੱਚਣਾ ਮਨਾ ਹੈ ਇੱਥੇ ਵੀਡੀਓ ਬਣਾਉਣਾ ਮਨਾ ਹੈ ਠੀਕ ਹੈ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਹੜਾ ਕਿ ਸਿਵਲ ਹਸਪੀਟਲ 'ਚ ਕੋਈ ਐਸੇ ਕੰਮ ਹੁੰਦੇ ਨੇ ਜਿਹਦੇ ਕਰਕੇ ਇਸ ਦੇ ਉੱਤੇ ਸਾਰਾ ਅਸਰ ਨਕੇਲ ਕਰ ਦਿੱਤਾ ਨਹੀਂ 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 ਤੁਸੀਂ ਤੁਸੀਂ ਹਰ ਚੀਜ਼ ਨੂੰ ਨੈਗੇਟਿਵ ਬਣਾ ਲਿਆ ਕਰੋ ਦੇਖੋ ਹਰ ਮਰੀਜ਼ ਦੀ ਪ੍ਰਾਈਵੇਸੀ ਹੈ ਕਿੱਦਾਂ ਲਾਓ ਕਰਦੇ ਨੇ ਡਾਕਟਰਾਂ ਦੀ ਪ੍ਰਾਈਵੇਸੀ ਹੈ ਕਿਸੇ ਚ ਕਿਸੇ ਕਿਤੇ ਵੀ ਨਹੀਂ ਲੋੜ ਹੁੰਦੀ ਤੁਸੀਂ ਗੱਲ ਸੁਣੋ ਤੁਸੀਂ ਅਮਰਜੈਂਸੀ 'ਚ ਹੈ ਜੇ ਡਾਕਟਰ ਨੇ ਇੱਕ ਪੇਸ਼ੈਂਟ ਦੇ ਨਾਲ ਉੱਥੇ ਪਰਦਾ ਕਰ ਦਿੰਦੇ ਆ ਤੁਸੀਂ ਕੱਲ ਨੂੰ ਕਹੋਗੇ ਜੀ ਪਤਾ ਨਹੀਂ ਕੀ ਕਰਦੇ ਸਾਂ ਦੇਖਣ ਤੋਂ ਨਹੀਂ ਦੇਖੋ ਇਹ ਇਹ ਜਿਹੜੀ ਪ੍ਰਾਈਵੇਸੀ ਮਨਨ ਹੁੰਦੀ ਹੈ ਇਹ ਸਾਰੀ ਦੁਨੀਆ 'ਚ ਹੁੰਦੀ ਹੈ ਸਿਰਫ ਇੱਥੇ ਨਹੀਂ ਹੁੰਦੀ ਸਰ ਪਿਛਲੇ 2 ਸਾਨਾਂ ਲਈ ਕੀ ਆਵਾਜ਼ ਦਿੱਲੀ ਵਿੱਚ ਕਿਸਾਨਾਂ ਦਾ ਮੁੱਦੇ ਤੇ ਮੈਂ ਨਾ ਅਜੇ ਤੱਕ ਬੋਲਿਆ ਨਾ ਮੈਂ ਬੋਲਾਂਗਾ ਸਰ ਸਰ ਪਿਛਲੇ 3 ਦਿਨ ਹਾਲਤ ਵੀ ਗੰਭੀਰ ਬਣੀ ਹੋਈ ਸਰ ਪਿਛਲੇ 3 ਦਿਨ 'ਚ ਦੋ ਮੋਤਾ ਜੇ ਗਿਆ ਨਸ਼ੇ ਕਰਨ ਠੀਕ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਕਹਿੰਦੇ ਸੀਗੇ ਜਾਂ ਤਾਂ ਨਸ਼ਾ ਰਹੇਗਾ ਜਾਂ ਤਾਂ ਮੈਂ ਦਊਗਾ ਪਰ ਚੰਨੀ ਸਾਹਿਬ ਨੂੰ ਪੁੱਛਣਾ ਮੈਨੂੰ ਕਿਉਂ ਪੁੱਛਦੇ ਸਰ